ਸਾਰੇ ਵੀਰਾਂ, ਭੈਣਾਂ, ਨੌਜਵਾਨਾਂ ਨੂੰ ਇੱਕ ਵਾਰੀ ਫਿਰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਿਵੇਕਲਾ ਪੱਖ ਤੁਹਾਡੇ ਸਨਮੁਖ ਰੱਖਣ ਲੱਗਿਆ ਹਾਂ, ਸਾਰਾਗੜ੍ਹੀ ਦਾ ਸਾਕਾ ਦੂਜਾ ਪਾਸਾ। ਉਹ ਕਿਹੜਾ ਪਾਸਾ ਹੈ, ਉਹ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਿਆ। 12 ਸਤੰਬਰ 1897 ਵਿੱਚ ਹੋਏ ਅਦੁੱਤੀ ਸਾਕੇ ਦੀ ਯਾਦ ਵਿੱਚ ਤਕਰੀਬਨ ਸਾਰੀਆਂ ਅਖਬਾਰਾਂ ਵਿੱਚ ਰਸਮੀ ਜਿਹੇ ਤਰੀਕੇ ਨਾਲ ਜਦੋਂ ਵੀ ਇਹ ਤਰੀਕ ਆਉਂਦੀ ਹੈ, ਸਾਰਾਗੜ੍ਹੀ ਦੇ ਸਾਕੇ ਬਾਰੇ ਹਰ ਸਾਲ ਲੇਖ ਛਪ ਜਾਂਦੇ ਨੇ। ਕੋਈ ਸ਼ੱਕ ਨਹੀਂ ਕਿ ਇਹਨਾਂ ਬਹਾਦਰ ਸਿੱਖਾਂ ਨੇ ਬਹੁਤ ਹੀ ਸੂਰਮਗਤੀ ਵਾਲਾ ਕਾਰਜ ਕੀਤਾ ਹੈ। ਇਸ ਕਹਾਣੀ ਦੀ ਪੜਚੋਲ ਮਗਰੋਂ ਕਰਾਂਗੇ, ਪਹਿਲਾਂ ਇਸ ਬਾਰੇ ਸੰਖੇਪ ਜਿਹੀ ਜਾਣਕਾਰੀ ਹਾਸਲ ਕਰ ਲਈਏ। ਅੰਗਰੇਜ਼ੀ ਰਾਜ ਸਮੇਂ ਫੌਜ ਦੀ 36ਵੀਂ ਸਿੱਖ ਰੈਜੀਮੈਂਟ ਤੇ ਸਾਰਾਗੜ੍ਹੀ ਦੇ ਸਥਾਨ ਤੇ ਜੋ ਸੂਰਮਗਤੀ ਦਿਖਾਈ, ਉਹ ਆਪਣੇ ਆਪ ਵਿੱਚ ਇੱਕ ਮਿਸਾਲ ਹੈ। ਭਾਰਤ ਦੇ ਉੱਤਰ ਪੱਛਮ ਦੇ ਸਰਹੱਦੀ ਇਲਾਕੇ ਵਿੱਚ 6000 ਫੁੱਟ ਦੀ ਉਚਾਈ ਤੇ ਇੱਕ ਛੋਟੀ ਜਿਹੀ ਫੌਜੀ ਚੌਂਕੀ ਸੀ, ਜਿਹਦਾ ਨਾਮ ਸੀ ਸਾਰਾਗੜ੍ਹੀ। ਇਸ ਥਾਂ ਹੌਲਦਾਰ ਈਸਰ ਸਿੰਘ ਦੀ ਕਮਾਨ ਵਿੱਚ 20 ਕੁ ਜਵਾਨ ਰਾਖੀ ਕਰ ਰਹੇ ਸਨ। ਇਹਨਾਂ ਦੇ ਇੱਕ ਪਾਸੇ ਕਿਲ੍ਹਾ ਸੀ ਗੁਲਿਸਤਾਂ, ਦੂਜੇ ਬੰਨੇ ਸੀ ਕਿਲ੍ਹਾ ਲਾਕਹਰਟ। ਇਸ ਨੂੰ ਮਗਰੋਂ ਲੋਹਗੜ੍ਹ ਕਿਹਾ ਜਾਣ ਲੱਗ ਪਿਆ। ਇਹ ਚੌਂਕੀ ਦੋਹਾਂ ਕਿਲ੍ਹਿਆਂ ਵਿਚਕਾਰ ਸੀ। ਸ਼ੀਸ਼ਾ ਝੰਡੀ ਦੇ ਰਾਹੀਂ ਇਸ ਚੌਕੀ ਵਾਲਾ ਮਾਹਰ ਫੌਜੀ ਇੱਕ ਬੰਨਿਓਂ ਸੁਨੇਹੇ ਪ੍ਰਾਪਤ ਕਰਦਾ, ਦੂਜੇ ਬੰਨੇ ਪਾਸ ਕਰ ਦਿੰਦਾ। ਉਸ ਸਮੇਂ ਸ਼ੀਸ਼ੇ ਦੀ ਚਮਕ ਅਤੇ ਝੰਡੀ ਦੇ ਇਸ਼ਾਰਿਆਂ ਨਾਲ ਆਪਣੀ ਗੱਲ ਇੱਕ ਦੂਜੇ ਤੱਕ ਪਹੁੰਚਾਈ ਜਾਂਦੀ ਸੀ। ਇਸ ਨੂੰ ਸ਼ੀਸ਼ਾ ਝੰਡੀ ਕਹਿੰਦੇ ਸਨ। 12 ਸਤੰਬਰ ਵਾਲੇ ਦਿਨ ਸਥਾਨਕ ਮੁਸਲਮਾਨਾਂ ਨੇ ਸਰਦਾਰਾਂ ਤੇ ਚੌਧਰੀਆਂ ਦੀ ਅਗਵਾਈ ਵਿੱਚ ਆਪਣੇ ਦੇਸ਼ ਦੀ ਆਜ਼ਾਦੀ ਲਈ ਬਗਾਵਤ ਕਰ ਦਿੱਤੀ। ਜਿੱਥੇ ਜਿੱਥੇ ਕਰ ਸਕੇ, ਫੌਜੀ ਚੌਂਕੀਆਂ ਤੇ ਉਹਨਾਂ ਨੇ ਹਮਲੇ ਕੀਤੇ। 10,000 ਕੁ ਲੋਕਾਂ ਦਾ ਇੱਕ ਵੱਡਾ ਹਜੂਮ ਸਾਰਾਗੜ੍ਹੀ ਵਾਲੀ ਚੌਂਕੀ ਤੇ ਹਮਲਾ ਕਰਨ ਲਈ ਅੱਗੇ ਵਧ ਰਿਹਾ ਸੀ। ਉਹਨਾਂ ਦਾ ਇਰਾਦਾ ਸੀ ਕਿ ਪਹਿਲਾਂ ਇਸ ਗੜ੍ਹੀ ਤੇ ਕਬਜ਼ਾ ਕਰ ਲਈਏ, ਫਿਰ ਕਿਲ੍ਹਿਆਂ ਬਾਰੇ ਸੋਚ ਵਿਚਾਰ ਕਰਾਂਗੇ। ਉਹਨਾਂ ਦੇ ਕਿਸੇ ਸਿਰ ਕੱਢਵੇਂ ਜੰਗੀ ਮੁਖੀ ਬਾਰੇ ਸੂਹ ਨਹੀਂ ਮਿਲਦੀ, ਪਰ ਉਹਨਾਂ ਦੀ ਆਪਣੀ ਦੇਸ਼ ਆਜ਼ਾਦ ਕਰਾਉਣ ਦੀ ਇੱਛਾ ਇਤਨੀ ਪ੍ਰਬਲ ਸੀ ਕਿ ਬਿਨਾਂ ਲੀਡਰ ਤੋਂ ਹੀ ਫੌਜ ਦੇ ਵਿਰੁੱਧ ਉੱਠ ਪਏ। ਸਿੱਖ ਫੌਜੀ ਭਾਵੇਂ ਗਿਣਤੀ ਵਿੱਚ 21 ਸਨ, ਪਰ ਆਪਣੇ ਫਖਰਯੋਗ ਜੰਗੀ ਇਤਿਹਾਸ ਦੀ ਯਾਦ ਉਹਨਾਂ ਦੇ ਸੀਨੇ ਵਿੱਚ ਤਾਜ਼ਾ ਸੀ।
ਸਾਰਾਗੜ੍ਹੀ ਕੇਵਲ ਇੱਕ ਸਧਾਰਨ ਚੌਂਕੀ ਸੀ, ਕੋਈ ਮਜ਼ਬੂਤ ਠਾਹਰ ਜਾਂ ਕਿਲ੍ਹਾ ਨਹੀਂ ਸੀ। ਸਿੱਖਾਂ ਕੋਲ ਰਾਸ਼ਨ ਪਾਣੀ ਦੀ ਘਾਟ ਸੀ, ਹਥਿਆਰ ਅਤੇ ਗੋਲੀਆਂ ਵੀ ਕੰਮ ਸਾਰਨ ਜੋਗੀਆਂ ਹੀ ਸਨ। ਜਦ ਹਜ਼ਾਰਾਂ ਜੋਸ਼ੀਲੇ ਨੌਜਵਾਨਾਂ ਨੇ ਚੌਂਕੀ 'ਤੇ ਹਮਲਾ ਬੋਲ ਦਿੱਤਾ ਤਾਂ ਹੌਲਦਾਰ ਈਸਰ ਸਿੰਘ ਨੇ ਆਪਣੇ ਸਾਥੀਆਂ ਨੂੰ ਮੁਕਾਬਲੇ ਦਾ ਹੁਕਮ ਜਾਰੀ ਕਰ ਦਿੱਤਾ। ਸਿੱਖਾਂ ਨੇ ਅਜਿਹਾ ਡਟ ਕੇ ਮੁਕਾਬਲਾ ਕੀਤਾ, ਗੋਲੀਆਂ ਦਾ ਮੀਂਹ ਵਰ੍ਹਾਇਆ ਕਿ ਦੁਸ਼ਮਣਾਂ ਦੀਆਂ ਧਾੜਾਂ ਨੂੰ ਦੋ ਵਾਰੀ ਪਿੱਛੇ ਮੁੜਨ ਲਈ ਮਜਬੂਰ ਕਰ ਦਿੱਤਾ। ਜੰਗੀ ਦਾਅ ਵਰਤਦਿਆਂ ਧਾੜਵੀਆਂ ਨੇ ਘਾਹ ਫੂਸ ਨੂੰ ਅੱਗ ਲਾ ਦਿੱਤੀ। ਧੂੰਏਂ ਦੀ ਓਟ ਵਿੱਚ ਤੇਜ਼ੀ ਨਾਲ ਸਾਰੇ ਅੱਗੇ ਵਧੇ। ਇਸ ਤਰ੍ਹਾਂ ਅੱਗੇ ਵਧ ਕੇ ਚੌਂਕੀ ਦੀ ਇੱਕ ਕੰਧ ਵਿੱਚ ਪਾੜ ਪਾ ਲਿਆ। ਸਿਪਾਹੀ ਗੁਰਮੁਖ ਸਿੰਘ ਸ਼ੀਸ਼ਾ ਝੰਡੀ ਦੀ ਸਹਾਇਤਾ ਨਾਲ ਆਪਣੇ ਅਫਸਰਾਂ ਤੱਕ ਵਾਪਰ ਰਹੇ ਹਾਲਾਤ ਬਾਰੇ ਦੱਸ ਰਿਹਾ ਸੀ। ਅੰਦਰ ਸਿਰਫ 20-21 ਸਿਪਾਹੀ ਹਜ਼ਾਰਾਂ ਨਾਲ ਕਿੰਨੀ ਕੁ ਦੇਰ ਮੁਕਾਬਲਾ ਕਰ ਸਕਦੇ ਸਨ? ਛੇਤੀ ਹੀ ਫੌਜੀਆਂ ਦਾ ਗੋਲੀ ਸਿੱਕਾ ਖਤਮ ਹੋ ਗਿਆ। ਇਸ ਤੋਂ ਮਗਰੋਂ ਹੱਥੋਂ ਹੱਥੀ ਆਹਮਣੋ ਸਾਹਮਣੇ ਦੀ ਲੜਾਈ ਸ਼ੁਰੂ ਹੋ ਗਈ। ਸਿੱਖ ਜਵਾਨ ਪੂਰੀ ਬਹਾਦਰੀ ਨਾਲ ਲੜਦੇ ਰਹੇ। ਉਪਰੰਤ ਜਦ ਕੋਈ ਗੋਲੀ ਨਾ ਰਹੀ ਤਾਂ ਬੈਨਟ ਫਾਈਟਿੰਗ, ਜਾਣੀ ਕਿ ਰਾਈਫਲ ਅੱਗੇ ਲੱਗਿਆ ਇੱਕ ਤਿੱਖਾ ਛੁਰਾ ਦੀ ਵਰਤੋਂ ਵੀ ਉਹਨਾਂ ਨੇ ਕੀਤੀ। ਬਾਕੀ ਸਾਰੇ ਸਿਪਾਹੀਆਂ ਦੇ ਜਾਨਾਂ ਵਾਰ ਜਾਣ 'ਤੇ ਸ਼ੀਸ਼ਾ ਝੰਡੀ ਵਾਲਾ ਸਿਪਾਹੀ ਗੁਰਮੁਖ ਸਿੰਘ ਕਿਲ੍ਹੇ ਵਿੱਚ ਬੈਠੇ ਆਪਣੇ ਅਫਸਰ ਨੂੰ ਆਖਰੀ ਵਾਰ ਫਤਿਹ ਬੁਲਾ ਕੇ ਖੁਦ ਮੈਦਾਨ ਵਿੱਚ ਕੁੱਦ ਪਿਆ। ਕਈਆਂ ਨੂੰ ਢੇਰ ਕਰਕੇ ਖੁਦ ਜਿੰਦ ਲੇਖੇ ਲਾ ਗਿਆ। ਇਸ ਬੇਜੋੜ ਜੰਗ ਵਿੱਚ 21 ਸਿਪਾਹੀਆਂ ਨੇ ਮੰਨਿਆ ਜਾਂਦਾ 600 ਧਾੜਵੀਆਂ ਨੂੰ ਮਾਰ ਮੁਕਾਇਆ। ਇਹਨਾਂ ਸਿਪਾਹੀਆਂ ਵਿੱਚੋਂ ਦੌੜ ਕੇ ਜਾਨ ਕਿਸੇ ਨੇ ਨਹੀਂ ਬਚਾਈ, ਸਾਰੇ ਹਿੱਕ ਤਣ ਕੇ ਲੜਦੇ ਰਹੇ। ਬਰਤਾਨੀਆ ਵਿੱਚ ਜਦ ਇਸ ਘਟਨਾ ਦੀ ਖਬਰ ਪੁੱਜੀ ਤਾਂ ਉਹਨਾਂ ਨੇ ਪਾਰਲੀਮੈਂਟ ਵਿੱਚ 2 ਮਿੰਟ ਖਾਮੋਸ਼ ਖੜ੍ਹੇ ਹੋ ਕੇ ਸ਼ਰਧਾਂਜਲੀ ਦਿੱਤੀ। ਆਦਰ ਵਾਲੇ ਸ਼ਬਦਾਂ ਨਾਲ ਇਹਨਾਂ ਦੀ ਪ੍ਰਸ਼ੰਸਾ ਕੀਤੀ ਗਈ। ਸ਼ਹੀਦ ਹੋਏ ਸਾਰੇ 21 ਫੌਜੀਆਂ ਨੂੰ ਉਸ ਵੇਲੇ ਦਾ ਵੱਡਾ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਦੇ ਕੇ ਨਵਾਜਿਆ, ਜੋ ਅੱਜ ਕੱਲ੍ਹ ਦੇ ਪਰਮਵੀਰ ਚੱਕਰ ਦੇ ਬਰਾਬਰ ਸੀ। ਹਰ ਸਿਪਾਹੀ ਦੇ ਪਰਿਵਾਰ ਨੂੰ 2 ਮੁਰੱਬੇ ਜ਼ਮੀਨ ਅਤੇ 500 ਰੁਪਏ ਨਗਦ ਦਿੱਤੇ ਗਏ। ਇਸ ਬਹਾਦਰੀ ਵਾਲੀ ਘਟਨਾ ਦੀ ਸਦੀਵੀ ਯਾਦ ਲਈ ਅੰਮ੍ਰਿਤਸਰ ਵਿੱਚ ਯਾਦਗਾਰ ਬਣਾਈ ਗਈ। ਇੱਕ ਯਾਦਗਾਰ ਫਿਰੋਜ਼ਪੁਰ ਨੇੜੇ ਵੀ ਬਣਾਈ ਗਈ ਹੈ। ਯੂਨੈਸਕੋ ਨੇ ਸਾਰਾਗੜ੍ਹੀ ਦੇ ਸਾਕੇ ਨੂੰ ਦੁਨੀਆ ਦੀਆਂ 10 ਸੱਚੀਆਂ ਬਹਾਦਰੀ ਵਾਲੀਆਂ ਘਟਨਾਵਾਂ ਵਿੱਚ ਸ਼ਾਮਲ ਕਰ ਲਿਆ ਹੈ ਤਾਂ ਕਿ ਦੂਜਿਆਂ ਨੂੰ ਉਤਸ਼ਾਹ ਮਿਲ ਸਕੇ। ਪਾਠਕਾਂ ਨੇ ਇਹ ਸੂਰਮਗਤੀ ਦੀ ਗਾਥਾ ਪਹਿਲਾਂ ਵੀ ਕਈ ਵਾਰ ਪੜ੍ਹੀ ਜਾਂ ਸੁਣੀ ਹੋਵੇਗੀ। ਅੱਗੋਂ ਵੀ ਇਸ ਗਾਥਾ ਨੇ ਅਖਬਾਰੀ ਪੰਨਿਆਂ ਦਾ ਸ਼ਿੰਗਾਰ ਬਣਨਾ ਹੈ। ਕੋਈ ਵਿਦਵਾਨ ਕੋਈ ਵਿਦਵਾਨ ਕਿਰਪਾ ਕਰਕੇ ਇਹ ਤਾਂ ਸਮਝਾ ਦੇਵੇ ਕਿ ਆਪਣੀ ਜਾਨ ਵਾਰ ਕੇ ਸਿੱਖਾਂ ਨੇ ਖੱਟਿਆ ਕੀ ਸੀ? ਉਹ ਕਿਹਦੇ ਵਾਸਤੇ ਲੜਦੇ ਰਹੇ? ਜਾਨਾਂ ਵਾਰ ਕੇ ਜ਼ਮੀਨ ਮਿਲ ਗਈ, ਨਗਦ ਪੈਸੇ ਮਿਲ ਗਏ, ਪਰ ਕੌਮੀ ਤੌਰ 'ਤੇ ਸਿੱਖਾਂ ਨੂੰ ਕੀ ਮਿਲਿਆ? ਜਿਨ੍ਹਾਂ ਅੰਗਰੇਜ਼ਾਂ ਨੂੰ ਲੁਟੇਰੇ ਜਾਂ ਧਾੜਵੀ ਕਹਿ ਕੇ ਤਿਰਸਕਾਰ ਕਰਦੇ ਸੀ, ਉਹਨਾਂ ਦਾ ਹੀ ਰਾਜ ਪੱਕਾ ਕਰਨ ਵਾਸਤੇ ਸਿੱਖ ਜੰਗ ਲੜ ਰਹੇ ਸੀ, ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਸੀ। ਇਸ ਸੂਰਮਗਤੀ ਦੀ ਗਾਥਾ ਨੂੰ ਹਾਈਲਾਈਟ ਕਰਕੇ ਗੋਰਿਆਂ ਨੇ ਦੁਨੀਆ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਬਹੁਤ ਅੱਛੇ ਰਾਜ ਦੀ ਸਲਾਮਤੀ ਵਾਸਤੇ ਲੋਕੀ ਆਪਣੀਆਂ ਕੀਮਤੀ ਜਾਨਾਂ ਵਾਰਦੇ ਰਹੇ ਹਨ। ਜੇ ਸਾਡੇ ਰਾਜ ਕਰਨ ਵਿੱਚ ਕੋਈ ਬੁਰਾਈ ਹੁੰਦੀ ਤਾਂ ਇੰਨੀ ਹਰਮਨ ਪਿਆਰਤਾ ਸਾਨੂੰ ਕਿਵੇਂ ਮਿਲਦੀ? ਯਾਦ ਰਹੇ, 1849 ਤੋਂ ਲੈ ਕੇ 1947 ਤੱਕ ਅੰਗਰੇਜ਼ੀ ਰਾਜ ਦੀ ਰਾਖੀ ਵਾਸਤੇ 83,000, ਯਾਦ ਰੱਖਿਓ, 83,000 ਸਿੱਖਾਂ ਨੇ ਜਾਨਾਂ ਵਾਰੀਆਂ ਨੇ। ਅੰਗਰੇਜ਼ਾਂ ਨੇ ਤਾਂ ਆਪਣੀ ਚਤੁਰਾਈ ਨਾਲ ਆਪਣਾ ਫਾਇਦਾ ਖੱਟ ਲਿਆ, ਪਰ ਸਿੱਖ ਵਿਦਵਾਨਾਂ ਦੀ ਕੀ ਮਜਬੂਰੀ ਹੈ ਕਿ ਉਹ ਅੰਗਰੇਜ਼ਾਂ ਵਾਸਤੇ ਮਰਨ ਵਾਲਿਆਂ ਦੀ ਪ੍ਰਸ਼ੰਸਾ ਹੀ ਕਰੀ ਜਾਣ? ਫਿਰ ਜਿਹੜੇ ਆਜ਼ਾਦੀ ਦੇ ਪਰਵਾਨੇ ਅੰਗਰੇਜ਼ਾਂ ਦੇ ਵਿਰੁੱਧ ਲੜਦੇ ਰਹੇ, ਗੋਲੀਆਂ ਖਾਂਦੇ ਰਹੇ, ਜੇਲ੍ਹਾਂ ਵਿੱਚ ਸੜਦੇ ਰਹੇ, ਫਾਂਸੀ ਦੇ ਫੰਦੇ ਗਲ ਵਿੱਚ ਪਵਾਉਂਦੇ ਰਹੇ, ਘਰ-ਬਾਰ ਉਜਾੜਦੇ ਰਹੇ, ਕਾਲੇ ਪਾਣੀਆਂ ਦੀ ਸਜ਼ਾ ਕੱਟਦੇ ਰਹੇ, ਕੀ ਲੋੜ ਸੀ ਇਹ ਸਭ ਆਜ਼ਾਦੀ ਵਾਲੇ ਢੌਂਗ ਕਰਨ ਦੀ? ਜਿਹੜੇ ਬੰਦੇ ਅੰਗਰੇਜ਼ਾਂ ਦੇ ਹੱਕ ਵਿੱਚ ਨੇ ਅਤੇ ਜੋ ਵਿਰੋਧ ਵਿੱਚ ਹਨ, ਦੋਵੇਂ ਧਿਰਾਂ ਇਕਸਾਰ ਬਰਾਬਰ ਕਿਵੇਂ ਹੋਈਆਂ? ਜਾਂ ਤਾਂ ਅੰਗਰੇਜ਼ਾਂ ਦੇ ਹੱਕ ਵਿੱਚ ਲੜਨ ਵਾਲੇ ਗੱਦਾਰ ਹਨ ਜਾਂ ਫਿਰ ਉਹਨਾਂ ਦੇ ਵਿਰੁੱਧ ਲੜਨ ਵਾਲੇ ਗੱਦਾਰ ਹਨ। ਇਸ ਗੱਲ ਦਾ ਨਿਰਣਾ ਹੋਣਾ ਅਤਿਅੰਤ ਜ਼ਰੂਰੀ ਹੈ। ਬੜਾ ਗੁੰਮਰਾਹ ਕੀਤਾ ਹੈ ਸਾਡੇ ਇਤਿਹਾਸਕਾਰਾਂ ਨੇ ਸਾਨੂੰ, ਵੱਡੀਆਂ ਵੱਡੀਆਂ ਡਿਗਰੀਆਂ ਵਾਲਿਆਂ ਨੇ। ਅਗਲੀ ਕੜੀ ਜੋ ਮੈਨੂੰ ਸਮਝ ਆਈ ਹੈ ਕਿ ਜਦ ਸਿੱਖ ਆਪਣੇ ਰਾਜ ਲਈ ਜੰਗ ਲੜਦੇ ਹਨ, ਤਦ ਉਹਨਾਂ ਨੂੰ ਛੁਟਿਆਇਆ ਜਾਂਦਾ ਹੈ, ਅਪਮਾਨਿਤ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਦੇ ਵਿਰੁੱਧ ਵੀ ਅਪਮਾਨ ਕਰਨ ਵਾਲੀਆਂ ਲਿਖਤਾਂ ਮੌਜੂਦ ਨੇ। ਉਸ ਦਾ ਰਾਜ ਭੈੜਾ ਸੀ, ਘਟੀਆ ਸੀ, ਇਹ ਬਾਰ-ਬਾਰ ਪ੍ਰਚਾਰਿਆ ਗਿਆ ਹੈ। ਬੰਦਾ ਸਿੰਘ ਬਹਾਦਰ ਨੂੰ ਵੀ ਨਹੀਂ ਬਖਸ਼ਿਆ ਗਿਆ, ਕਿਉਂਕਿ ਉਹ ਸਿੱਖਾਂ ਵਾਸਤੇ ਰਾਜ ਪ੍ਰਾਪਤ ਕਰਨਾ ਚਾਹੁੰਦਾ ਸੀ। ਜਿਨ੍ਹਾਂ ਸਿੱਖਾਂ ਨੇ ਅੰਗਰੇਜ਼ਾਂ ਦੇ ਹੱਕ ਵਿੱਚ ਅਤੇ ਭਾਰਤੀ 1947 ਤੋਂ ਪਹਿਲਾਂ ਦਾ ਵੱਡਾ ਭਾਰਤ ਲੋਕਾਂ ਦੇ ਵਿਰੋਧ ਵਿੱਚ ਜੰਗ ਲੜੀ, ਉਹਨਾਂ ਨੂੰ ਅੰਗਰੇਜ਼ ਸਨਮਾਨ ਦੇਣ ਤਾਂ ਸਮਝ ਆਉਂਦੀ ਹੈ, ਪਰ ਸਾਡੇ ਦੇਸ਼ ਵਾਸੀ ਉਹਨਾਂ ਦੀ ਪ੍ਰਸ਼ੰਸਾ ਕਿਸ ਆਧਾਰ 'ਤੇ ਕਰਦੇ ਹਨ?
ਇੱਕ ਹੋਰ ਦੁਖਦਾਈ ਪਹਿਲੂ ਜੋ ਮੈਨੂੰ ਲੰਮੇ ਸਮੇਂ ਦੀ ਖੋਜ ਤੋਂ ਬਾਅਦ ਸਮਝ ਆਇਆ ਹੈ, ਉਹ ਇਹ ਕਿ ਲਿਖਾਰੀ ਅਤੇ ਬੁਲਾਰੇ ਜਦ ਵੀ ਆਪਣੇ ਵਿਚਾਰ ਸੰਗਤ ਦੇ ਸਨਮੁਖ ਰੱਖਦੇ ਹਨ ਤਾਂ ਸ਼ਹੀਦੀਆਂ ਨੂੰ ਸਭ ਤੋਂ ਵੱਧ ਜ਼ੋਰਦਾਰ ਢੰਗ ਨਾਲ ਉਭਾਰਦੇ ਨੇ। ਘੱਲੂਘਾਰਿਆਂ ਨੂੰ ਬਹੁਤ ਮਹੱਤਤਾ ਦਿੰਦੇ ਹਨ। ਬੰਦ-ਬੰਦ ਕੱਟੇ ਗਏ, ਖੋਪਰੀਆਂ ਉਤਰ ਗਈਆਂ, ਚਰਖੜੀਆਂ ਤੇ ਚਾੜ੍ਹੇ ਗਏ, ਆਰਿਆਂ ਨਾਲ ਚੀਰੇ ਗਏ, ਨੀਹਾਂ ਵਿੱਚ ਚਿਣੇ ਗਏ ਆਦਿ ਨੂੰ ਬਾਰ-ਬਾਰ ਸੁਣਾਇਆ ਜਾਂਦਾ ਹੈ ਜਾਂ ਫਿਰ ਸੇਵਾ ਵਾਲੇ ਪੱਖ ਨੂੰ ਉਭਾਰਿਆ ਜਾਂਦਾ ਹੈ। 12 ਸਾਲ ਗੁਰੂ ਅਮਰਦਾਸ ਜੀ ਨੇ ਸੇਵਾ ਕੀਤੀ, 7 ਸਾਲ ਗੁਰੂ ਅੰਗਦ ਨੇ ਸੇਵਾ ਕੀਤੀ, 35 ਸਾਲ ਗੁਰੂ ਰਾਮਦਾਸ ਜੀ ਨੇ ਸੇਵਾ ਕੀਤੀ। ਭਾਈ ਮੰਝ ਨੇ, ਭਾਈ ਬਹਿਲੋ ਨੇ, ਭਾਈ ਹੰਦਾਲ ਨੇ, ਭਾਈ ਕਨ੍ਹਈਆ ਨੇ ਬਹੁਤ ਸੇਵਾ ਕੀਤੀ। ਸਾਰੇ ਸਿੱਖ ਇਤਿਹਾਸ ਵਿੱਚੋਂ ਸਿਆਣਪ ਬਾਰੇ ਕੋਈ ਸਾਖੀ ਤੁਹਾਨੂੰ ਨਹੀਂ ਲੱਭੇਗੀ। ਸਾਰੀ ਉਮਰ ਸੇਵਾ ਕਰਦੇ ਰਹਿਣਾ ਬਿਨਾਂ ਕਿਸੇ ਫਲ ਦੀ ਆਸ ਤੋਂ, ਇਹ ਸੇਵਾ ਨਹੀਂ ਸਗੋਂ ਕਿਰਤ ਦੀ ਲੁੱਟ ਹੈ, ਦੂਜਿਆਂ ਦੀ ਕਮਾਈ ਤੇ ਡਾਕਾ ਹੈ। ਸੇਵਾ ਕਰਨ ਵਾਲੇ ਨੂੰ ਜੇ ਆਪਣੀ ਸੇਵਾ ਦਾ ਪ੍ਰਤੱਖ ਲਾਭ ਕੋਈ ਨਹੀਂ, ਫਿਰ ਉਹ ਸੇਵਾ ਨਹੀਂ, ਉਹ ਗੁਲਾਮੀ ਹੈ, ਪਸ਼ੂਪਣਾ ਹੈ। ਜਾਨਵਰ ਸਾਰੀ ਉਮਰ ਮਨੁੱਖਾਂ ਦੀ ਸੇਵਾ ਕਰਦੇ ਹਨ, ਪਰ ਉਹਨਾਂ ਦੀ ਗੁਲਾਮੀ ਕਦੇ ਨਹੀਂ ਟੁੱਟਦੀ। ਆਪਣੀ ਇੱਛਾ ਮੁਤਾਬਕ ਜਿਉਣ ਦਾ ਅਧਿਕਾਰ ਉਹਨਾਂ ਨੂੰ ਕਦੇ ਨਹੀਂ ਮਿਲਦਾ। ਸਗੋਂ ਜੇ ਕਦੀ ਪਾਲਤੂ ਪਸ਼ੂ ਮਨਮਰਜ਼ੀ ਕਰਦਾ ਪ੍ਰਤੀਤ ਹੋਵੇ ਤਾਂ ਮਾਲਕ ਉਸ ਨੂੰ ਸਖਤ ਸਜ਼ਾ ਦਿੰਦਾ ਹੈ, ਖਾਣਾ ਬੰਦ ਕਰ ਦਿੰਦਾ ਹੈ। ਮਾਲਕ ਅੱਗੇ ਸਿਰ ਝੁਕਾਉਣ ਤੋਂ ਬਾਅਦ ਹੀ ਉਸ ਨੂੰ ਜੀਵਤ ਰਹਿਣ ਦਾ ਅਧਿਕਾਰ ਮਿਲਦਾ ਹੈ। ਜਰਾ ਗਹਿਰਾਈ ਨਾਲ ਸੋਚ ਕੇ ਵੇਖੋ, ਦੁਕਾਨਦਾਰ ਨੂੰ ਜੇ ਦੁਕਾਨ ਵਿੱਚੋਂ ਮੁਨਾਫਾ ਨਹੀਂ ਮਿਲਦਾ ਤਾਂ ਦੁਕਾਨਦਾਰ ਉੱਜੜ ਜਾਵੇਗਾ। ਵਪਾਰੀ ਨੂੰ ਜੇ ਵਪਾਰ ਵਿੱਚੋਂ ਮੁਨਾਫਾ ਨਾ ਮਿਲੇ, ਉਹ ਵਪਾਰ ਕਿਵੇਂ ਕਰੇਗਾ? ਨੌਕਰੀ ਕਰਨ ਵਾਲੇ ਮੁਲਾਜ਼ਮ ਨੂੰ ਜੇ ਤਨਖਾਹ ਨਹੀਂ ਮਿਲਦੀ, ਉਹ ਮੁਫਤ ਵਿੱਚ ਕੰਮ ਕਿਵੇਂ ਕਰ ਸਕੇਗਾ? ਗੁਰਦੁਆਰਿਆਂ ਵਿੱਚ ਪਾਠੀ ਤੋਂ ਲੈ ਕੇ ਪ੍ਰਧਾਨਾਂ, ਜਥੇਦਾਰਾਂ ਤੱਕ ਹਰ ਕੋਈ ਘੱਟ ਜਾਂ ਵੱਧ ਤਨਖਾਹਾਂ ਅਤੇ ਸਹੂਲਤਾਂ ਲੈ ਰਿਹਾ ਹੈ। ਪ੍ਰਚਾਰ ਕਰ ਰਿਹਾ ਹੈ ਕਿ ਭਾਈ ਸੇਵਾ ਬਹੁਤ ਪਵਿੱਤਰ ਹੁੰਦੀ ਹੈ, ਗੁਰੂ ਸਾਹਿਬਾਨ ਨੇ ਤੇ ਪੁਰਾਤਨ ਗੁਰਸਿੱਖਾਂ ਨੇ ਬੜੀ ਸੇਵਾ ਕੀਤੀ ਸੀ, ਤੁਸੀਂ ਵੀ ਇਸੇ ਤਰ੍ਹਾਂ ਨਿਸ਼ਕਾਮ ਹੋ ਕੇ ਸੇਵਾ ਕਰਿਆ ਕਰੋ। ਸੰਗਤ ਨੂੰ ਸਮਝਾਉਣਾ ਤਾਂ ਇਹ ਚਾਹੀਦਾ ਸੀ ਕਿ ਆਪਣੇ ਫਰਜ਼ਾਂ ਦੀ ਪਾਲਣਾ ਕਰੋ, ਅਧਿਕਾਰਾਂ ਦੀ ਪ੍ਰਾਪਤੀ ਵਾਸਤੇ ਪੂਰੀ ਵਾਹ ਲਾ ਦਿਓ, ਚੰਗੀ ਤਨਖਾਹ ਲੈ ਕੇ ਡਿਊਟੀ ਇਮਾਨਦਾਰੀ ਨਾਲ ਕਰੋ। ਇਉਂ ਕਹਿ ਲਈਏ ਕਿ ਦੁਕਾਨਦਾਰ ਨੂੰ ਇਹ ਦਬਾਅ ਨਾ ਪਾਈਏ ਕਿ ਮੁੱਲ ਘੱਟ ਕਰੇ, ਸਗੋਂ ਇਹ ਆਖੀਏ ਕਿ ਮੇਰੇ ਪੈਸਿਆਂ ਦਾ ਪੂਰਾ ਅਤੇ ਸਹੀ ਮਾਲ ਮੈਨੂੰ ਦਿਓ। ਨਤੀਜਾ ਸੋਚਣ ਤੋਂ ਬਿਨਾਂ ਕੀਤੀ ਗਈ ਸੇਵਾ ਨਹੀਂ, ਸਗੋਂ ਗੁਲਾਮੀ ਹੈ, ਵਗਾਰ ਹੈ।
ਮਨੂ ਸਿਮਰਤੀ ਦੇ ਕਠੋਰ ਕਾਨੂੰਨ ਵੱਲੋਂ ਸ਼ੂਦਰ ਗਰਦਾਨੇ ਲੋਕਾਂ ਨੂੰ ਸਦੀਆਂ ਤੋਂ ਇਹੀ ਪਾਠ ਪੜ੍ਹਾਇਆ ਗਿਆ ਸੀ ਕਿ ਤੁਸੀਂ ਸੇਵਾ ਕਰਨ ਲਈ ਹੀ ਪੈਦਾ ਹੋਏ ਹੋ। ਇਸ ਜਨਮ ਵਿੱਚ ਸੇਵਾ ਕਰੋ, ਫਲ ਅਗਲੇ ਜਨਮ ਵਿੱਚ ਮਿਲੇਗਾ। ਗੁਰੂ ਸਾਹਿਬ ਜੀ ਨੇ ਅਤੇ ਸਿੱਖਾਂ ਨੇ ਜੋ ਪਿਛਲੇ ਸਮੇਂ ਵਿੱਚ ਸੇਵਾ ਕੀਤੀ ਸੀ, ਉਹ ਅੰਨ੍ਹੀ ਸੇਵਾ ਨਹੀਂ ਸੀ। ਬਕਾਇਦਾ ਸੋਚ ਵਿਚਾਰ ਕੇ, ਲੰਮੀ ਪਲਾਨਿੰਗ ਬਣਾ ਕੇ ਹਰ ਮਨੁੱਖ ਨੂੰ ਆਜ਼ਾਦੀ ਦਿਵਾਉਣ ਦੀ ਮਨਸਾ ਨਾਲ ਕੀਤੀ ਗਈ ਸੇਵਾ ਸੀ। ਲੜਨਾ ਜਾਂ ਮਰਨਾ ਉਹਨਾਂ ਦਾ ਸ਼ੌਂਕ ਨਹੀਂ ਸੀ। ਮਨੁੱਖੀ ਜੀਵਨ ਨੂੰ ਬੜਾ ਉੱਚਾ ਦਰਜਾ ਦਿੱਤਾ ਗਿਆ ਹੈ। ਇਸ ਨੂੰ ਐਵੇਂ ਗਵਾ ਦੇਣਾ ਸਿਆਣਪ ਨਹੀਂ ਮੰਨੀ ਜਾਵੇਗੀ। ਇਸ ਦੇ ਪਿਛੋਕੜ ਵਿੱਚ ਗਹਿਰੀ ਸੋਚ ਕੰਮ ਕਰਦੀ ਸੀ। ਹਰ ਰੋਜ਼ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਮਰਨ ਵਾਲੇ ਅਤੇ ਮਾਰਨ ਵਾਲੇ ਬਹੁਤ ਹਨ, ਪਰ ਸਿਆਣਪ ਵਾਲੇ, ਅਕਲ ਵਾਲੇ ਘੱਟ ਤੋਂ ਘੱਟ ਹਨ। ਕਾਸ਼ ਕਿਤੇ ਭਾਈ ਗੁਰਦਾਸ ਜੀ ਵਰਗੇ ਸਿੱਖ ਵੀ ਸਾਡੇ ਵਿੱਚ ਹੁੰਦੇ, ਜਿਨ੍ਹਾਂ ਨੇ ਆਪਣੀ ਸਿਆਣਪ ਨਾਲ ਕਾਂਸ਼ੀ ਪਹੁੰਚ ਕੇ ਉੱਥੋਂ ਦੇ ਬ੍ਰਾਹਮਣ ਮੁਖੀਆਂ, ਧਰਮ ਗੁਰੂਆਂ ਨੂੰ ਨਿਰੁੱਤਰ ਕਰ ਦਿੱਤਾ ਸੀ। ਤਾਕਤ ਹੋਣੀ ਚਾਹੀਦੀ ਹੈ, ਪਰ ਬਿਨਾਂ ਸਿਆਣਪ ਤੋਂ ਤਾਕਤ ਬੇਕਾਰ ਚਲੀ ਜਾਂਦੀ ਹੈ। ਦੂਜਾ ਪੱਖ ਉਭਾਰਿਆ ਗਿਆ ਹੈ ਸਿੱਖਾਂ ਦੀਆਂ ਸ਼ਹੀਦੀਆਂ ਦਾ। ਸਿੱਖਾਂ ਦੇ ਸਟੇਜੀ ਬੁਲਾਰੇ ਅਤੇ ਲਿਖਾਰੀ ਸਾਰੇ ਹੀ ਸ਼ਹੀਦਾਂ ਦਾ ਬਹੁਤ ਗੁਣਗਾਨ ਕਰਦੇ ਨੇ। ਉਹਨਾਂ ਦੇ ਬੋਲੇ ਤੇ ਲਿਖੇ ਨੂੰ ਜੇ ਸਹੀ ਮੰਨ ਲਈਏ, ਫਿਰ ਉਹਨਾਂ ਨੂੰ ਹੀ ਮੋੜਵਾਂ ਸਵਾਲ ਕਰੀਏ ਕਿ ਭਾਈ, ਤੁਸੀਂ ਹੁਣ ਤੱਕ ਸ਼ਹੀਦ ਕਿਉਂ ਨਹੀਂ ਹੋਏ? ਤੁਹਾਡੇ ਕਹਿਣ ਮੁਤਾਬਕ ਸ਼ਹੀਦ ਬਹੁਤ ਮਹਾਨ ਹੁੰਦੇ ਹਨ, ਫਿਰ ਤੁਸੀਂ ਵੀ ਉਹ ਮਹਾਨਤਾ ਪ੍ਰਾਪਤ ਕਿਉਂ ਨਹੀਂ ਕਰ ਲੈਂਦੇ? ਤੁਹਾਨੂੰ ਛੇਤੀ ਤੋਂ ਛੇਤੀ ਮਹਾਨ ਰੁਤਬਾ ਪ੍ਰਾਪਤ ਕਰਨ ਲਈ ਸ਼ਹੀਦ ਹੋ ਜਾਣਾ ਚਾਹੀਦਾ ਹੈ। ਚਾਹੇ ਮਿਸਲਾਂ ਦੇ ਸਮੇਂ ਦੀ ਗੱਲ ਪੜ੍ਹ ਲਈਏ, ਭਾਵੇਂ 1947 ਵਾਲੀ ਆਜ਼ਾਦੀ ਦੀ ਕਾਰਗੁਜ਼ਾਰੀ ਪਰਖੀਏ, ਸਭ ਤੋਂ ਵੱਧ ਪ੍ਰਚਾਰ ਇਸੇ ਨੁਕਤੇ ਦਾ ਹੁੰਦਾ ਹੈ ਕਿ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਬੜੀਆਂ ਸਜ਼ਾਵਾਂ ਕੱਟੀਆਂ, ਫਾਂਸੀ ਦੇ ਰੱਸੇ ਗਲ ਵਿੱਚ ਪਵਾਏ, 80% ਸ਼ਹੀਦੀਆਂ ਸਿੱਖਾਂ ਨੇ ਦਿੱਤੀਆਂ। ਕਿੰਨੇ ਮੂਰਖ ਸਨ ਸਿੱਖਾਂ ਦੇ ਮੁਖੀ, ਸੋਚ ਕੇ ਰੂਹ ਕੰਬ ਜਾਂਦੀ ਹੈ। ਸ਼ਹੀਦੀਆਂ 80%, ਪ੍ਰਾਪਤੀ ਜ਼ੀਰੋ। ਹਿੰਦੂਆਂ ਦੀਆਂ ਸ਼ਹੀਦੀਆਂ 10% ਤੇ ਪ੍ਰਾਪਤੀਆਂ 100%। ਉਹਨਾਂ ਦੇ ਆਗੂ ਕਿੰਨੇ ਸਿਆਣੇ ਸਨ, ਆਪਣੇ ਬੰਦੇ ਘੱਟ ਮਰਵਾਏ, ਵੱਧ ਤੋਂ ਵੱਧ ਹੱਕ ਲੈ ਕੇ ਆਪਣੇ ਲੋਕਾਂ ਨੂੰ ਦਿੱਤੇ। 80% ਸ਼ਹੀਦੀਆਂ ਪਾਉਣ ਵਾਲਿਆਂ ਨੂੰ ਰਾਜ ਤਾਂ ਕੀ ਮਿਲਣਾ ਸੀ, ਸਗੋਂ ਸਾਰੇ ਅਧਿਕਾਰ ਵੀ ਖੁੱਸ ਗਏ। ਸਵਾਮੈਣ ਜਾਂਦਾ ਰਿਹਾ, ਇੱਜ਼ਤ ਆਬਰੂ ਗਈ। ਕਿਸ ਮੂੰਹ ਨਾਲ ਬਹਾਦਰੀ ਦੀਆਂ ਫੜ੍ਹਾਂ ਮਾਰ ਰਹੇ ਹੋ? ਜੇ ਸ਼ਹੀਦੀਆਂ ਸੱਚਮੁੱਚ ਹੀ ਬਹੁਤ ਮਹਾਨ ਹਨ, ਤਾਂ ਫਿਰ ਭਾਰਤ ਸਰਕਾਰ ਦੀਆਂ ਫੋਰਸਾਂ ਸਿੱਖਾਂ ਨੂੰ ਸ਼ਹੀਦ ਹੀ ਤਾਂ ਕਰ ਰਹੀਆਂ ਨੇ, ਹੋਰ ਰੋਸ ਕਿਸ ਗੱਲ ਦਾ? ਸੰਨ 1984 ਵਿੱਚ ਦਰਬਾਰ ਸਾਹਿਬ ਅਤੇ ਦਿੱਲੀ ਵਿੱਚ ਸਿੱਖਾਂ ਦੀਆਂ ਸ਼ਹੀਦੀਆਂ, ਸੰਨ 1993 ਵਿੱਚ ਪੰਜਾਬ ਦੇ ਗੱਭਰੂਆਂ ਨੂੰ ਕੋਹ-ਕੋਹ ਕੇ ਕਤਲ ਕੀਤਾ ਗਿਆ, ਉਹ ਸ਼ਹੀਦੀਆਂ ਹੀ ਹਨ ਫਿਰ।
ਕੁੱਕੜ, ਭੇਡੂ ਤੇ ਬੱਕਰੇ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਸ਼ਹੀਦ ਹੁੰਦੇ ਹਨ, ਪਰ ਉਹਨਾਂ ਦੇ ਮਰਨ ਦਾ ਮੁੱਲ ਕੋਈ ਨਹੀਂ ਪਿਆ। ਬਿਨਾਂ ਪ੍ਰਾਪਤੀ ਤੋਂ ਮਰਨਾ, ਸ਼ਹੀਦੀ ਉਹਨਾਂ ਦੀ ਬੇਕਾਰ ਚਲੀ ਗਈ। ਸਾਰਾਗੜ੍ਹੀ ਦੇ ਸਾਕੇ ਵਿੱਚ ਸਿੱਖ ਬਹਾਦਰਾਂ ਨੇ ਲੜਦਿਆਂ ਜਾਨ ਵਾਰ ਦਿੱਤੀ, ਪਰ ਰਾਜ ਮਜ਼ਬੂਤ ਹੋਇਆ ਗੋਰਿਆਂ ਦਾ, ਝੰਡਾ ਉੱਚਾ ਹੋਇਆ ਬਰਤਾਨੀਆ ਦਾ, ਤਾਜ ਹੋਰ ਲਿਸ਼ਕਾਰੇ ਮਾਰਨ ਲੱਗਿਆ ਇੰਗਲੈਂਡ ਦੀ ਮਹਾਰਾਣੀ ਦਾ। ਸਿੱਖਾਂ ਦੇ ਪੱਲੇ ਕੀ ਪਿਆ? ਸਿੱਖਾਂ ਤੋਂ ਹੀ ਖੋਹੀ ਗਈ ਜ਼ਮੀਨ ਵਿੱਚੋਂ ਦੋ ਦੋ ਮੁਰੱਬੇ ਜ਼ਮੀਨ ਸ਼ਹੀਦਾਂ ਦੇ ਪਰਿਵਾਰਾਂ ਨੂੰ ਬਖਸ਼ ਦਿੱਤੀ। ਅੰਗਰੇਜ਼ਾਂ ਵਿਰੁੱਧ ਲੜ ਕੇ ਦੇਸ਼ ਵਿੱਚੋਂ ਕੱਢਣ ਲਈ ਮਰਨ ਵਾਲੇ ਵੀ ਸ਼ਹੀਦ। ਮੇਰਾ ਸੁਝਾਅ ਹੈ ਕਿ ਅਜਿਹੀਆਂ ਬੇਸਿਰ ਪੈਰ ਦੀਆਂ ਸਾਖੀਆਂ ਘੜਨ ਵਾਲਿਆਂ ਨੂੰ ਖੁਦ ਹੀ ਸ਼ਹੀਦ ਹੋ ਜਾਣਾ ਚਾਹੀਦਾ ਹੈ। ਅਜਿਹੀਆਂ ਇਤਿਹਾਸਕ ਕਹਾਣੀਆਂ ਦੇ ਪਿੱਛੇ ਇੱਕ ਸਾਜ਼ਿਸ਼ੀ ਦਿਮਾਗ ਕੰਮ ਕਰ ਰਿਹਾ ਹੁੰਦਾ ਹੈ। ਸਿੱਖਾਂ ਦਾ ਮਰਨਊ ਪੱਖ ਇੰਨਾ ਵਧੀਆ ਢੰਗ ਨਾਲ ਉਭਾਰੋ, ਪ੍ਰਚਾਰੋ ਕਿ ਹਰ ਇੱਕ ਸਿੱਖ ਖੁਸ਼ੀ-ਖੁਸ਼ੀ ਸ਼ਹੀਦੀ ਪਾਉਣ ਲਈ ਤਿਆਰ ਹੋ ਜਾਵੇ, ਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਇੱਥੇ ਜਿਸ ਮਹਾਰਾਜਾ ਰਣਜੀਤ ਸਿੰਘ ਨੇ ਬੇਅੰਤ ਸਿਆਣਪ ਅਤੇ ਬਹਾਦਰੀ ਨਾਲ 50 ਸਾਲ ਰਾਜ ਕਰਕੇ ਸਿੱਖ ਕੌਮ ਦਾ ਅਥਾਹ ਮਾਣ ਵਧਾਇਆ, ਅੰਗਰੇਜ਼ਾਂ ਨੂੰ ਪੰਜਾਬ ਤੇ ਕਬਜ਼ਾ ਕਰਨ ਤੋਂ ਰੋਕਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਦੀ ਸੁਚੱਜੀ ਅਗਵਾਈ ਵਿੱਚ ਤਾਕਤਵਰ ਫੌਜ ਸਦਾ ਤਿਆਰ ਰਹਿੰਦੀ ਸੀ। ਰਣਜੀਤ ਸਿੰਘ ਤੋਂ ਮਗਰੋਂ ਸ਼ਾਮ ਸਿੰਘ ਅਟਾਰੀ ਵੀ ਮਹਾਨ ਸ਼ਹੀਦ, ਭਾਈ ਮਹਾਰਾਜ ਸਿੰਘ ਵੀ ਮਹਾਨ ਸ਼ਹੀਦ, ਅੰਗਰੇਜ਼ਾਂ ਦੇ ਰਾਜ ਨੂੰ ਪੱਕੇ ਪੈਰੀਂ ਕਰਨ ਵਾਸਤੇ ਜਾਨਾਂ ਵਾਰਨ ਵਾਲੇ ਵੀ ਸ਼ਹੀਦ, ਉਹਨਾਂ ਨੂੰ ਤੋਪਾਂ ਨਾਲ ਉਡਾਉਣ ਵਾਲੇ ਦੇਸੀ ਰਾਜਿਆਂ ਵੱਲੋਂ ਭੇਜੇ ਗਏ ਸਿਪਾਹੀ ਸਿੱਖ ਵੀ ਮਹਾਨ ਦੇਸ਼ ਭਗਤ ਤੇ ਸ਼ਹੀਦ। ਇਸ ਹਿਸਾਬ ਨਾਲ ਤਾਂ ਬ੍ਰਾਹਮਣ ਤੇ ਖੱਤਰੀ ਬੜੇ ਚਲਾਕ ਨਿਕਲੇ। ਕਿਸੇ ਨੇ ਆਪਣੀ ਇੱਕ ਧੀ ਸ਼ਹੀਦ ਕਰਵਾਈ ਤੇ ਕਿਸੇ ਨੇ ਦੋ ਬੇਟੀਆਂ ਸ਼ਹੀਦ ਕਰਵਾਈਆਂ। ਉਂਝ ਵੀ ਤਾਂ ਧੀਆਂ ਵਿਆਹੁਣੀਆਂ ਹੀ ਹੁੰਦੀਆਂ ਨੇ, ਨਾਲੇ ਵਿਚਾਰੀਆਂ ਲੜਕੀਆਂ ਨੂੰ ਬਰਾਬਰ ਦੀਆਂ ਇਨਸਾਨ ਕੌਣ ਮੰਨਦਾ ਹੈ? ਇਸ ਲਈ ਉਹਨਾਂ ਨੇ ਖੁਦ ਹੀ ਸਜਾ ਸੰਵਾਰ ਕੇ ਜਵਾਨ ਬੇਟੀਆਂ ਬਾਦਸ਼ਾਹਾਂ, ਨਵਾਬਾਂ, ਚੌਧਰੀਆਂ ਨੂੰ ਪੇਸ਼ ਕਰ ਦਿੱਤੀਆਂ। ਇਹ ਇਵਜ਼ ਵਿੱਚ ਜ਼ਮੀਨਾਂ, ਸੋਨਾ, ਵੱਡੇ ਅਹੁਦੇ ਤੇ ਬੇਅੰਤ ਇੱਜ਼ਤ ਮਾਣ ਮਿਲ ਗਿਆ। ਅਕਬਰ ਨੂੰ, ਜਹਾਂਗੀਰ ਨੂੰ, ਸ਼ਾਹਜਹਾਨ ਨੂੰ ਅਤੇ ਔਰੰਗਜ਼ੇਬ ਨੂੰ ਬਹੁਤ ਸਾਰੇ ਅਮੀਰਾਂ ਨੇ, ਦੇਸੀ ਰਾਜਿਆਂ ਨੇ ਆਪਣੀਆਂ ਲੜਕੀਆਂ ਡੋਲੀਆਂ ਵਿੱਚ ਬਿਠਾ ਕੇ ਖੁਦ ਹੀ ਰਾਜਿਆਂ ਦੇ ਮਹਿਲਾਂ ਵਿੱਚ ਪਹੁੰਚਾਈਆਂ। ਸਿੱਖ ਕਿੰਨੇ ਮੂਰਖ ਹਨ, ਹਜ਼ਾਰਾਂ ਦੀ ਗਿਣਤੀ ਵਿੱਚ ਸ਼ਹੀਦੀਆਂ ਪਾਉਂਦੇ ਰਹੇ। ਇਹਨਾਂ ਲੋਕਾਂ ਨੇ ਇੱਕ ਦੋ ਲੜਕੀਆਂ ਸ਼ਹੀਦ ਕਰਾਈਆਂ ਤੇ ਦੇਸ਼ ਦੇ ਮਾਲਕ ਬਣ ਬੈਠੇ, ਵੱਡੇ ਅਹੁਦੇ ਲੈ ਲਏ, ਸਾਰੇ ਸੁੱਖ ਆਰਾਮ ਪ੍ਰਾਪਤ ਹੋ ਗਏ।
ਇਸੇ ਤਰ੍ਹਾਂ ਹੁਣ ਸੋਚਣਾ ਪਵੇਗਾ ਕਿ ਅਸੀਂ ਕਿਹੋ ਜਿਹੇ ਸ਼ਹੀਦ ਹਾਂ ਤੇ ਕਿਹੋ ਜਿਹੇ ਦੇਸ਼ ਦੇ ਰਾਖੇ ਹਾਂ। ਅਸੀਂ ਆਪਣੀ ਸ਼ਹੀਦੀ ਨੂੰ ਹੀ ਵਡਿਆਵਾਂਗੇ ਕਿ ਅਕਲ ਦੀ ਵੀ ਕਦੇ ਗੱਲ ਕਰਾਂਗੇ? ਅੱਜ ਕੱਲ੍ਹ ਤਾਂ ਇਹੋ ਹੀ ਕਹਿ ਸਕਦੇ ਹਾਂ, ਇਹਨਾਂ ਸ਼ਹੀਦੀਆਂ ਦਾ ਫਾਇਦਾ ਉਹਨਾਂ ਨੂੰ ਹੁੰਦਾ ਹੈ ਜਿਸ ਦੀ ਅਧੀਨਗੀ ਵਿੱਚ, ਜਿਸ ਦੇ ਝੰਡੇ ਹੇਠ ਉਹ ਲੋਕ ਲੜ ਰਹੇ ਨੇ। ਸਿੱਖਾਂ ਵਿਚਲੀ ਬਹਾਦਰੀ ਦਾ ਫਾਇਦਾ ਬੇਗਾਨਿਆਂ ਨੇ ਬਹੁਤ ਉਠਾ ਲਿਆ। ਸਿੱਖਾਂ ਦੇ ਲੀਡਰ ਜਾਂ ਤਾਂ ਮੂਰਖ ਨਿਕਲੇ ਜਾਂ ਗੱਦਾਰੀਆਂ ਕਰਦੇ ਰਹੇ, ਮਰਦੇ ਰਹੇ ਆਮ ਸਿੱਖ। ਇਸ ਪਾਸੇ ਜ਼ਰੂਰ ਧਿਆਨ ਦੇਣਾ ਬਣਦਾ ਹੈ। ਗੁਰੂ ਸਾਹਿਬ ਤਾਂ ਗੁਰਬਾਣੀ 'ਚ ਫਰਮਾਨ ਕਰਦੇ ਨੇ, ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ, ਗੁਰਮੁਖ ਨਾਮ ਸਲਾਹ ਜਨਮ ਸੰਵਾਰਿਆ, ਆਪ ਹੋਆ ਸਦਾ ਮੁਕਤ ਸਭ ਕੁਲ ਨਿਸਤਾਰਿਆ, ਸੋਹਣ ਸੱਚ ਦੁਆਰ ਨਾਮ ਪਿਆਰਿਆ, ਮਨਮੁਖ ਮਰੈ ਅਹੰਕਾਰ ਮਰਨ ਵਿਗਾੜਿਆ, ਸਭੋ ਵਰਤੈ ਹੁਕਮ ਕਿਆ ਕਰੈ ਵਿਚਾਰਿਆ, ਆਪੋ ਦੂਜੈ ਲਗ ਖਸਮ ਵਿਸਾਰਿਆ, ਨਾਨਕ ਬਿਨ ਨਾਮੈ ਸਭ ਦੁੱਖ ਸੁੱਖ ਵਿਸਾਰਿਆ। ਪੰਨਾ 86। ਗੁਰੂ ਪਿਆਰ ਵਾਲਿਓ, ਇਹ ਇੱਕ ਪੱਖ ਤੁਹਾਡੇ ਸਾਹਮਣੇ ਰੱਖਿਆ ਹੈ, ਪਰ ਉਦੋਂ 28 ਸਤੰਬਰ 2016 ਨੂੰ ਇਹ ਮੇਰਾ ਲੇਖ ਸਪੋਕਸਮੈਨ ਅਖਬਾਰ ਦੇ ਵਿੱਚ ਛਪਿਆ ਸੀ, ਤਾਂ ਬੜਾ ਉਦੋਂ ਭੜਥੂ ਪਿਆ ਸੀ। ਬੜੇ ਲੋਕਾਂ ਨੇ ਮੇਰੇ ਵਿਰੁੱਧ ਅਖਬਾਰ ਨੂੰ ਚਿੱਠੀਆਂ ਲਿਖੀਆਂ, ਮੈਨੂੰ ਫੋਨ ਵੀ ਬਹੁਤ ਆਏ, ਮੈਂ ਉਹਨਾਂ ਦੇ ਜਵਾਬ ਵੀ ਦਿੱਤੇ। ਪਰ ਫਿਰ ਵੀ ਜਿਹੜੇ ਸਵਾਲ ਉਹ ਲਗਾਤਾਰ ਉਠਾ ਰਹੇ ਸਨ, ਮੈਂ ਉਹਨਾਂ ਦਾ ਦੁਬਾਰਾ ਲੇਖ ਲਿਖ ਕੇ ਸਪੋਕਸਮੈਨ ਨੂੰ ਭੇਜਿਆ ਤੇ ਉਹਨਾਂ ਦੇ ਜਵਾਬ ਜਦੋਂ ਅਖਬਾਰ ਦੇ ਵਿੱਚ ਛਪ ਗਏ ਤਾਂ ਉਸ ਤੋਂ ਬਾਅਦ ਉਹਨਾਂ ਦਾ ਜਿਹੜੀ ਜੀਭ ਹੈ ਉਹ ਚੱਲਣੋਂ ਬੰਦ ਹੋ ਗਈ ਤੇ ਸੋਚਣ ਤੇ ਮਜਬੂਰ ਹੋ ਗਏ। ਕਈਆਂ ਨੇ ਮੇਰੇ ਤੋਂ ਮਾਫੀਆਂ ਵੀ ਮੰਗੀਆਂ। ਉਹਦਾ ਅਗਲਾ ਹਿੱਸਾ, ਜਿਹੜਾ ਲੋਕਾਂ ਨੇ ਸਵਾਲ ਉਠਾਏ ਸੀ ਤੇ ਮੈਂ ਜਵਾਬ ਦਿੱਤੇ ਸੀ, ਉਹ ਅਗਲੇ ਐਪੀਸੋਡ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਅੱਜ ਇਤਨਾ ਕੁ ਹੀ, ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।